ਠੀਕ ਆ ਮਾੜੀ ਢਿੱਲੀ ਵੀ ਹੋ ਜੂ ਮਾੜੀ ਢਿੱਲੀ ਵੀ ਹੋ ਜੂ ਤਾਂ ਕੁਛ ਨਹੀਂ ਹੁੰਦਾ।
ਸੋਨੀ ਇੱਕ ਫੜਾ।
ਇਹ ਮਸਾਂ ਫੁੱਟਦੀਆਂ ਨੇ।
ਹਾਂ ਹਾਂ।
ਆਪਾਂ ਤਾਂ ਮੈਂ ਫੂਕਣੀਆਂ ਮਾਰ ਮਾਰ ਭੰਨ ਦਿੰਦੇ ਆ ਪਾਥੀਆਂ ਸੁੱਕਣ ਦੋ ਕੇ ਨੂੰ ਬਸ ਹੋਰ ਸੁੱਕਣ
ਨਾਲੇ ਨਾਲੇ ਤਾਂ ਪਿਓਰ ਗੋਹਾ ਹੋ ਜੂ।
ਇਹਦਾ ਮੁੱਲ ਦੀ ਆਸਾਨੀ ਲੈ ਕੇ ਜਾਂਦਾ।
ਹੋਰ ਉਹ ਤਾਂ ਬਹੁਤ ਵੱਡੀਆਂ ਦੁਕਾਨਾਂ ਲਾ ਰੱਖੀਆਂ ਨੇ ਸਾਂਝੀ ਦੀਆਂ
ਤੁਹਾਡੀ ਮੁੱਲ ਦੀ ਆ।
ਹੂੰ।
ਹਾਂ
ਸਾਰੇ ਐਂ ਕਹਿੰਦੇ ਆ ਵੀ ਮੁੱਲ ਦੀਆਂ ਨੇ
ਗੋਹੇ ਦਾ ਸਰ ਜੂ ਵੀ
ਉਹ ਥੋੜਾ ਜਿਹਾ ਹੋਰ ਚਾਹੀਦਾ ਹੁਆ ਥੋੜਾ ਜਿਹਾ ਹੋਰ।
ਹੈ ਮੈਂ ਤਾਂ ਕਹਿੰਦਾ ਬਹੁਤ ਆ। ਇਹ ਇਹਨੂੰ ਚੜ।
ਉਹ ਹੈਗਾ
ਬਾਪੂ ਆਹ ਪਾਣੀ ਦਾ ਭਰ ਕੇ ਲਈ। ਇਹ ਆਹ ਟੇਕ ਲਾਓ।
ਹਟ ਜਾ
ਹਾਂ ਚੌਰ
ਮਾਸੀ ਸੂਰਜ ਚੰਦ ਵੀ ਇੱਥੇ ਲੱਗ ਜੂ।
ਹੂੰ ਸਾਰਾ ਕੁਝ ਲਾਉਣਾ
ਹਾਂ ਆਹ ਚੀਜ਼ ਵਧਾ ਦਿਓ ਥੋੜੀ ਜੀ ਉਰੇ ਲੱਗ ਜੂ ਬਸ ਇੱਧਰ ਲੱਗ ਜੂ।
ਚਲ ਆ ਲਾ ਇੱਥੇ।
ਹਾਂ ਬੜਾ ਮੋਟਾ ਵਾਲਾ ਲਾਤਾ ਨਹੀਂ ਹਨਾ ਪਹਿਲਾਂ।
ਫਿਰ ਤਾਂ ਹੀ ਵਿੱਚ ਗੁੜਿਆ ਨਹੀਂ ਤੇ ਵਿੱਚ ਗੁ-
ਆ ਆ ਉਰੇ ਉਰੇ ਜੇ ਰੱਖੋ ਸਿਰੇ ਦਾ ਉਰੇ ਜੇ ਕਿਉਂ ਲੱਤਾਂ ਥੱਲੇ ਨਹੀਂ ਆਉਣਾ ਚਾਹੀਦਾ ਕੋਈ ਵੀ।
ਹਾਂ ਮਾੜੇ ਸਹੀ ਕਰ ਦੋ ਮਾਸੀ ਇਹ ਹੱਥ ਨਾਲ ਹੱਥ ਦੇ ਦੇ ਠੀਕ ਆ
ਬਸ ਠੀਕ ਹੈ। ਹਾਂ, ਆ, ਥੱਲੇ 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 ਥੋੜਾ ਜਿਹਾ ਬਸ ਇੱਥੇ ਲਾ ਦੇ ਲਾ ਦੇ ਥੱਲੇ ਥੋੜਾ ਜਿਹਾ। ਚੱਲ ਲਾ ਦੇ। ਬਸ ਲਾ ਦੇ।
ਹੁਣ ਆਹ ਥੱਲੇ ਲਾ ਨਾ।
ਇਹ ਥੱਲੇ ਲਾ ਦੇ ਕਿੱਥੇ ਮਰਜ਼ੀ ਲਾ ਦੇ ਪੈਰਾਂ ਤੋਂ ਉੱਪਰ ਰੱਖ ਪਰ ਪੈਰਾਂ ਦੇ ਥੱਲੇ ਨਹੀਂ
ਪੈਰਾਂ ਤੇ ਤੇ ਮੈਂ ਥੱਲੇ ਹੀ ਲਾਉਣ ਵਾਸਤੇ ਲੱਤੇ ਸੀ ਕਿਉਂਕਿ ਮਾਸੀ ਸਾਰੇ ਆਲੇ ਦੁਆਲੇ ਨਾ ਪਲਾ ਦਿੰਦੇ ਹੁੰਦੇ ਟਿੱਕੀਆਂ ਦਾ।
ਚੱਲ ਲਾ ਦੇ ਲਾ ਦੇ ਫਿਰ ਲਾ ਦੇ।
ਪਾਪਾ ਤਾਂ ਭੁਲਾ ਦਿੰਦੇ ਨੇ
ਕੀ ਕੀ ਰਹਿ ਗਿਆ ਹੁਣ? ਚੰਦ ਤੇ ਸੂਰਜ ਹੀ ਰਹਿ ਗਿਆ।
ਹਾਂ ਹੂੰ ਹੂੰ
ਚੱਲ ਚੰਦ ਸੂਰਜ ਲਾ ਦੇ ਹੁਣ।
ਸਾ ਚੰਦ ਸੂਰਜ ਕਿਹੜੀ ਸਾਈਡ ਲੱਗੂਗਾ?
ਸੂਰਜ ਇੱਧਰ ਲੱਗੂ ਪਰਲੀ ਸਾਈਡ
ਉਰ ਲਵੇ ਹਾਂ ਐਸੇ ਚ ਲੱਗ ਜੂਗਾ ਸਾਰਾ ਕੁਝ
ਇੱਥੇ ਨਹੀਂ ਇੱਥੇ ਅੱਡ ਥੋੜਾ ਗੋਹਾ ਲਾ ਕੇ ਲਾ ਦੇ ਕੈਸੇ ਜੀ ਲਾਉਣਾ?
ਨਾ ਅੱਡ ਲਾ ਜਸਮੀਨ ਅੱਡ ਲਾ ਜਸਮੀਨ।
ਇਹ ਤੇ ਫਿਰ ਸੋਹਣੀ ਨਹੀਂ ਲੱਗਣੀ।
ਉਹ ਥੋੜਾ ਗੋਹਾ ਇੱਧਰ ਲਾ ਲਓ ਥੋੜਾ ਜਿਹਾ ਉੱਧਰ ਲਾ ਲਓ।
ਅੱਛਾ ਚਲੋ ਫਿਰ ਚੱਕੋ ਮਾਸੀ ਲਾ ਦੋ
ਆਹ ਗੋਹਾ ਪਿਆ
ਇੱਥੇ ਜੇ ਲਾ ਦੋ ਆਹ ਉਰੇ ਜੇ ਤਾਂ ਲਾ ਦੋ ਚੰਦ ਦਾ ਉਧਰ ਸਿਰੇ ਤੇ ਲਾ ਦੋ ਆਹ ਚਿੜੀਆਂ ਦੇ ਪੈਰ ਆ ਇੱਥੇ ਜੇ ਲਾ ਦਿਓ।
ਨਾਲ ਹੀ ਰੱਖੋ ਉਹਦੇ। ਲਵੇ।
ਕਿੱਧਰ ਲਾਉਣਾ ਸੂਰਜ ਮੈਨੂੰ ਐ ਦੱਸੋ
ਇ- ਇੱਥੇ ਚੰਦ ਲਾਉਣਾ।
ਸੂਰਜ ਉਰੇ ਲਾਉਣਾ।
ਸੂਰਜ ਇੱਧਰ। ਆਹ ਚਿੜੀ ਦੇ ਉਰੇ ਜੇ ਲਾ ਦੋ ਬਸ ਹਾਂ।
ਸੂਰਜ ਇੱਧਰ ਲਾਉਣਾ?
ਉਹ ਥੋੜਾ ਜਿਹਾ ਖੜਾ ਦੋ ਇਹਦੇ ਨਾਲ ਤਾਂ ਥੋੜਾ ਹੀ ਲਾਈ ਖੜ ਜੂ
ਲੈ ਪਾਣੀ ਕੀ ਕਰਨਾ ਲੈ
ਉਰੇ ਲਾਉਣਾਗਾ ਉੱਪਰ ਉੱਚੀ ਕਰਦਾ ਉੱਚਾ ਹੋਏ ਤਾਂ।
ਹੱਥ ਧੋ ਲੂ ਆਂਟੀ ਥੱਲੇ ਥੱਲੇ। ਹਾਂ ਉੱਪਰ ਕਰ ਦੋ ਚਾਹੇ ਹਾਂ ਉੱਪਰ ਕਰ ਦੋ। ਇੱਥੇ ਕਰ ਦੋ।
ਪਾਣੀ ਮੁੜਿਆ। ਲੈ ਫੜ।
ਮਾਸੀ ਦੇ ਹੱਥ ਧੋਣੇ ਨੇ।
ਕੋਈ ਨਾ ਲਾਊ ਜਸਮੀਨ ਲਾ ਦੂਗਾ
ਅੱਧਾ ਲਾ ਤਾ
ਠੀਕ ਹੈ ਜਮੀ ਸਿੱਧਾ।
ਬਸ ਠੀਕ ਹੈ ਇੱਧਰ ਬਸ ਹੋਰ ਹੁਣ ਲਾ ਦੋ ਚੱਲ ਫਿਰ ਚੁੰਨੀ ਕਿਵੇਂ ਪਿਆ ਕਰੂ? ਕਾਹਦੇ ਨਾਲ ਪਾਇਆ ਕਰੂਗੀ
ਉਹ ਤਾਂ ਬਸ ਐਂ ਟੰਗੀ ਜਾਊਗੀ ਇੱਥੇ ਹੁਣ ਇਹ ਜਦੋਂ
ਉੱਤੇ ਟੰਗੀ ਜਾਓਗੇ ਮਾੜੇ
ਕਾਹਦੇ ਨਾਲ ਗਿੱਟੀ ਨਾਲ?
ਗਿੱਲ ਨਹੀਂ ਗਿੱਲੇ ਨਹੀਂ ਹੈਗੇ ਗੋਹਾ ਇੱਥੇ ਟੱਕੇ ਕੱਢ ਦਾਂਗੇ ਸਮਝ ਗਏ ਹਾਂ
ਹਾਂ ਉਹਦੇ ਚੁੰਨੀ ਕੱਢ ਜਾ ਕਰੂਗੀ ਇਹ।
ਫਿਰ ਡੱਕੇ ਲਿਆ ਕੇ ਦੇ ਕੋਈ ਸਾਫ ਹੈ
ਜਾਂ ਫਿਰ ਆਪਣੇ ਤਾਂ ਹੋਰ ਵੀ ਹੈਗਾ ਸਿਸਟਮ ਉੱਤੇ ਥੱਲੇ ਲੰਮੀ ਕਰਕੇ ਇਹਨੂੰ ਉੱਤੇ ਉਹ ਕਰ ਦਿਆ ਰੋੜਾ
ਕੀ
ਇੰਨੀ ਕਿੰਨੀ ਕੁ ਵੱਡੀ ਆ
ਧਰ ਦਿਆ ਕਰਾਂਗੇ।
ਆਪਣੇ ਇੱਥੇ ਉਹ ਨਹੀਂ ਸੀ ਤੂਤ ਦੀ ਸਟੀ ਜੀ ਪਈ।
ਬਾਲੀ ਛੋਟੀ ਆ ਨਾ।
ਇਹ ਤਾਂ ਐਵੇਂ ਕਰਕੇ ਤਾਂ
ਆ ਬਾਹਰ ਗੋਹੇ ਚ ਇੱਥੇ ਕੀ ਗੋਹੇ ਚ ਉਹ ਕੱਢ ਦਿਓ ਫਿਰ।
ਆ ਦੇਖ ਮਾਸੀ ਐਵੇਂ ਕਰਕੇ ਜਿੱਦੀ ਵਾਲਾ ਵੀ ਨਹੀਂ ਹੋ ਸਕਦਾ ਸੀਗਾ।
ਬਣਾ ਦਿੰਨੇ ਦੇਖਦੇ ਹਾਂ ਕੋਈ ਨਾ।
ਮਿੱਟੀ ਦਾ ਬਣੂਗਾ ਫਿਰ ਉਹ ਤਾਂ।
ਕੋਈ ਨਾ ਬਣ ਜੂਗਾ। ਲਾਈ ਮਾੜਾ
ਦੇਖ ਸੰਦੀਪ।
ਬਸ ਸੋਹਣਾ ਲੱਗ ਓਕੇ ਓਕੇ ਓਕੇ।
ਮਾੜਾ ਜਿਹਾ ਹੋਰ ਦੱਬ ਜੇ ਤੇ।
ਦੱਬ ਦੇ
ਕਿਵੇਂ ਖੜੀ ਜਸਮੀਨ।
ਹੂੰ
ਮੈਂ ਕਿਹਾ ਸੁੱਖੂ ਸੁੱਖੂ ਕੀ ਕਰਦੇ ਆਪਾਂ? ਆਪਣੇ ਘਰੇ ਕੌਣ ਆ ਗਿਆ? ਕੌਣ ਆ ਗਿਆ ਆਪਣੇ ਘਰੇ?
ਇਹ ਕੀ ਹੈ ਪੁੱਤ? ਕੀ ਆ
ਦੀ ਇੱਕ ਸੋਨੀ ਇੱਕ ਫੜਾ।
ਠੀਕ ਆ ਮਾੜੀ ਢਿੱਲੀ ਵੀ ਹੋਈ ਮਾੜੀ ਢਿੱਲੀ ਵੀ ਹੋਈ ਤਾਂ ਕੁਛ ਨਹੀਂ ਹੁੰਦਾ। ਇਹ ਮਸਾਂ ਪੁੱਟਦੀਆਂ ਨੇ।
ਹਾਂ ਹਾਂ।
ਆਪਾਂ ਤਾਂ ਮੈਂ ਫੂਕਣੀਆਂ ਮਾਰ ਮਾਰ ਭੰਨਦੇ ਹੁੰਦੇ ਆ ਪਾਥੀਆਂ ਸੁੱਕਣ ਦੋ ਕੇ ਨੂੰ ਬਸ ਹੋਰ ਸੁੱਕਣ ਦਾ ਸੀ ਇਹਦਾ ਸੁੱਕ ਕੇ ਤਾਂ ਜੰਮੀ ਨਿਕਲਨੇ ਆ।
ਨਾਲੇ ਨਾਲੇ ਤਾਂ ਪਿਓਰ ਗੋਹਾ ਹੋ ਜੂ।
ਬਸ ਇਹ
ਮੈंने 12 13 ਚ ਆਈ ਸੀ ਲਾਸਟ ਟਾਈਮ ਸਾਂਝੀ ਲਾਈ ਉਦੋਂ ਬਾਅਦ ਮੈਂ ਕਦੇ ਸਾਂਝੀ ਨਹੀਂ ਦੁਬਾਰਾ ਲਾਈ।
ਮੈंने ਵਿਆਹ ਤੋਂ ਬਾਅਦ ਵਿਆਹ ਤੋਂ ਪਹਿਲਾਂ ਦਾ ਦੇਖਿਆ ਹੋਇਆ ਇਹ ਸੀਨ।
ਆਪਦੇ ਵਿਆਹ ਤੋਂ ਪਹਿਲਾਂ?
ਚੁੰਨੀ ਤਾਂ ਤੈਅ ਮਾਰ ਕਰ ਸਕਿਆ ਮਨ
ਰੈਸਟ ਤੇ ਕਰਦੇ
ਆ ਆਰਤੀ ਮਾਤਾ ਦੀ ਕਰਾਂਗੇ ਤੇ ਲੰਗਰ ਗੁਰਦੁਆਰਾ
ਲੰਗਰ ਲਾ
ਅੱਜ
ਗੁਰਦੁਆਰੇ ਤੋਂ ਬਣਾਵਾਂਗੇ
ਸਾਹਿਬ।
ਮੱਸੇ ਆ ਅਸੀਂ ਮਸਤ ਵਾਲਾ ਸਾਹਿਬ ਜਾਵਾਂਗੇ। ਸੋਹਣੀ ਲੱਗਦੀ ਆ ਹਨਾ?
ਬਹੁਤ ਸੋਹਣੀ।
ਬਹੁਤ ਵਧੀਆ ਲੱਗ ਰਹੀ ਹੈ।
ਇੱਕ ਫੋਟੋ ਖਿੱਚ ਲੈ ਸੰਦੀਪ।